ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ ਨਾ ਸਾਢੇ ਕੁ ਤਿੰਨ ਵਜੇ। ਤੇ ਪਏ ਸੀਗੇ ਨਾ, ਰੈਸਟ ਕਰ ਲਈ, ਚਾਹ ਪਾਣੀ ਪੀ ਲਿਆ, ਬੱਚਿਆਂ ਨੇ ਮੈਗੀ ਬਣਾ ਕੇ ਖਾ ਲਈ। ਤੇ ਹੁਣ ਮੈਂ ਕਿਹਾ ਕਰੋ ਮਾੜਾ ਮੋਟਾ ਕੋਈ ਕੰਮ ਕਰ ਗਏ ਨਾ, ਕਿਉਂਕਿ ਸਾਡਾ ਪੇਟੀਆਂ ਵਾਲੇ ਕਮਰੇ ਦੀ ਸਫਾਈ ਕਰਨ ਵਾਲੀ ਰਹਿ ਗਈ, ਤੁਹਾਨੂੰ ਪਤਾ ਸਾਰਿਆਂ ਨੂੰ। ਤੇ ਮੈਂ ਇਹਨਾਂ ਨੂੰ ਜਵਾਕਾਂ ਨੂੰ ਕਿਹਾ ਹੁਣ ਮੌਸਮ ਵੀ ਠੰਡਾ ਜਿਹਾ ਵਧੀਆ ਹੋਇਆ ਪਿਆ, ਤੇ ਮੈਂ ਕਿਹਾ ਆਪਾਂ ਸਾਫ਼ ਸਫਾਈ ਲੱਗ ਜਾਂਦੇ ਕਰਨ, ਤੇ ਕਰ ਲਈਏ ਮੈਂ ਕਿਹਾ ਕੁਛ ਨਾ ਕੁਛ ਹਨਾ। ਤੇ ਰਾਤ ਬਲੌਗ ਨਹੀਂ ਪਿਆ ਜੀ ਹਨਾ, ਕਿਉਂਕਿ ਰਣਵੀਰ ਦਾ ਫੋਨ ਆ ਗਿਆ, ਰਣਵੀਰ ਨਾਲ ਗੱਲ ਕਰੀ ਗਈ, ਪਤਾ ਲੱਗਿਆ ਨਹੀਂ ਫੋਨ ਦੀ ਬੈਟਰੀ ਜਮਾਂ ਹੀ ਮਤਲਬ ਇੱਕ ਪਰਸੈਂਟ ਹੀ ਰਹਿ ਗਈ ਸੀਗੀ। ਮੁੜ ਕੇ ਫਿਰ ਮੈਂ ਦੁਬਾਰਾ ਤੋਂ ਮਤਲਬ ਚਾਰਜ ਵਗੈਰਾ ਲਾਇਆ, ਫੋਨ ਔਨ ਕਰਿਆ, ਫੋਨ ਔਨ ਕਰੇ ਬਾਅਦ ਫਿਰ ਦੁਬਾਰਾ ਤੋਂ ਹਨਾ ਵੀਡੀਓ ਐਡਿਟ ਵਗੈਰਾ ਕਰੀ ਤੇ ਉਹ ਟਾਈਮ ਵਾਹਵਾ ਲੱਗ ਗਿਆ ਨਾ। ਫਿਰ ਮੈਂ ਕਿਹਾ ਚੱਲ ਹੁਣ ਨਹੀਂ ਪਾਉਂਦੇ, ਤੇ ਸਵੇਰੇ ਆਪਾਂ ਬਲੌਗ ਅਪਲੋਡ ਕਰਤਾ ਸੀਗਾ। ਤੇ ਚਲੋ ਜੀ, ਅੱਜ ਵਾਲੇ ਬਲੌਗ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਪਾਣੀ ਗਰਮ ਧਰਦੇ ਹਾਂ ਹਨਾ, ਕਿਉਂਕਿ ਫਿਰ ਸਾਨੂੰ ਤਿੰਨਾਂ ਮਾਵਾਂ ਧੀਆਂ ਨੂੰ ਸਿਰ ਨਹਾਉਣਾ ਪੈਣਾ ਗਾ, ਕਿਉਂਕਿ ਛੱਤਾਂ ਵੀ ਸਾਫ਼ ਕਰਨੀਆਂ, ਜਾਲੇ ਵਗੈਰਾ ਲਾਉਣੇ ਹੋਣਗੇ। ਤੇ ਨਾਲ ਦੀ ਨਾਲ ਆਪਾਂ ਹਨਾ ਪੇਟੀਆਂ ਦੇ ਛਾੜ ਮਸ਼ੀਨ 'ਚ ਪਾ ਦੇਣੀ, ਮੈਂ ਪਾਣੀ ਪਾ ਦੇਣੀ ਮਸ਼ੀਨ 'ਚ। ਤੇ ਸਭ ਤੋਂ ਪਹਿਲਾਂ ਪਾਣੀ ਗਰਮ ਧਰਦੇ ਹਾਂ ਆਪਾਂ ਦੇਗ ਭਰ ਕੇ, ਕਿਉਂਕਿ ਜਵਾਕ ਨਹਾ ਲੈਣਗੇ ਤਾਂ ਠੰਡੇ ਪਾਣੀ ਨਾਲ ਨਹਾਤਾ ਨਹੀਂ ਜਾਂਦਾ ਜੀ। ਤੇ ਕਰਦੇ ਹਾਂ ਕਾਗਜ਼ਾਂ ਕੂਗਜ਼ਾਂ ਦਾ ਇੰਤਜ਼ਾਮ, ਕੋਈ ਪਾਣੀ ਦਿੱਤੇ ਦਾ, ਤੇ ਪਾਥੀਆਂ ਲਾ ਦਿੰਦੇ ਦੋ। ਤੇ ਚਲੋ ਜੀ, ਆਪਾਂ ਨਾਲ ਦੀ ਨਾਲ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਆਪਾਂ ਪਹਿਲਾਂ ਪਾਣੀ ਗਰਮ ਧਰ ਦਈਏ, ਕਿਉਂਕਿ ਫਿਰ ਵਾਲ ਵਗੈਰਾ ਇਹਨਾਂ ਦੇ ਹੋ ਜਾਣਗੇ ਧੋਣ ਵਾਲੇ, ਮੇਰੇ ਆਪ ਦੇ ਹੋ ਜਾਣਗੇ, ਸਿਰ ਨਹਾਉਣਾ ਪਊਗਾ, ਕਿਉਂਕਿ ਛੱਤਾਂ ਝਾੜਾਂਗੇ ਹਨਾ। ਕੁਝ ਕਾਗਜ਼ ਗਿੱਲੇ ਪਏ ਐ, ਇਹਨਾਂ ਨੂੰ ਵੀ ਆਪਾਂ ਹਨਾ ਜਦੋਂ ਸੁੱਕ ਗਏ, ਮਤਲਬ ਜ਼ਿਆਦਾ ਅੱਗ ਚੜ੍ਹ ਗਈ, ਉੱਤੇ ਹੀ ਛੱਡ ਦਾਂਗੇ। ਤੇ ਐਂ ਨਾ ਫਿਰ ਨਹਾਉਂਦੇ ਤਾਂ ਹੋ ਜਾਣਗੇ ਜਵਾਕ, ਫਿਰ ਤੁਹਾਨੂੰ ਪਤਾ ਔਕਤ ਮੰਨਦੇ ਮਾੜੀ ਜਿਹੀ ਗੱਲ ਉਸ ਦੀ, ਉਦੋਂ ਵਾਲ ਐਂ ਹੋ ਜਾਂਦੇ ਸਾਰੇ। ਪਹਿਲਾਂ ਇੱਕ ਜਣਾ ਨਹਾਇਆ ਹੋਊਗਾ ਦੇਗ ਨਾਲ, ਬਾਲਟੀ ਵਧੀਆ ਹੋ ਜੂਗੀ ਇੱਕ ਪਾਣੀ ਦੀ, ਦਸ ਲੀਟਰ ਪਾਣੀ ਵਰਗਾ ਹੋ ਜੂ ਕੋਸਾ ਜਿਹਾ ਨਹਾਉਣ ਵਾਲਾ। ਤੇ ਮੈਂ ਕਿਹਾ ਪਹਿਲਾਂ ਪਾਣੀ ਧਰੀਏ ਤੇ ਫਿਰ ਆਪਾਂ ਪਾਉਣੇ ਆ ਪੇਟੀਆਂ ਦੇ ਛਾੜ ਲਾ ਕੇ ਮੈਂ ਮਸ਼ੀਨ 'ਚ ਪਾਈ ਦਿੰਦੀ ਹਾਂ, ਝੱਲ ਦੂੰਗੀ। ਤੇ ਅੱਜ ਅਸੀਂ ਅੱਜ ਵੀ ਅਸੀਂ ਨਹਾਤੇ ਨਹੀਂ, ਐਵੇਂ ਫਿਰਦੇ ਹਾਂ, ਨਾ ਜਸ਼ਨ ਨਾ ਪ੍ਰੀਤ ਨਾ ਮੈਂ ਨਹਾਤੀ ਹਨਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ। ਲਓ ਜੀ, ਆਪਾਂ ਨਾ ਉਹ ਕਰ ਦਿੰਦੇ ਆ, ਮਤਲਬ ਕਿ ਪਾਥੀਆਂ ਲਾ ਦਿੰਦੇ ਆ, ਪਾਥੀਆਂ ਨਾਲ ਤੇ ਪਾਣੀ 'ਚ ਉਹ ਹੋ ਜਾਊਗਾ, ਗਰਮ ਹੋਈ ਜਾਊਗਾ ਹੌਲੀ ਹੌਲੀ, ਪਾਥੀਆਂ ਨੂੰ ਅੱਗ ਜਾਣੀ ਹੈ ਚੜ੍ਹ। ਫਿਰ ਆਪਾਂ ਲੱਗਦੇ ਸਾਫ ਸਫਾਈ ਵਾਲੇ ਕੰਮ। ਪਾਥੀਆਂ ਤਾਂ ਵਧੀਆ ਪਈਆਂ ਨੇ, ਕਿੰਨੀਆਂ ਸਾਰੀਆਂ ਸੁੱਕੀਆਂ ਪਈਆਂ। ਹੁਣ ਚੱਕ ਜੂਗੀ, ਅੱਗ ਚੜਾ ਲੈ।
ਜਸ਼ਨ ਵਾਲੀ ਚੁੰਨੀ ਲੈ ਰੱਖੀ, ਮੈਨੂੰ ਰੰਗ ਬੜਾ ਸੋਹਣਾ ਲੱਗਿਆ ਹੈ, ਛੋਟੀ ਜੀ, ਜੇ ਸਿਰ ਤੇ ਲੈਣੀ ਆ ਤਾਂ ਉਹ ਬੁੱਕਲ ਨਹੀਂ ਵੱਜਦੀ। ਚੱਲ ਮੈਂ ਕਿਹਾ ਸਵੇਰੇ ਮੈਂ ਲੈ ਲਈ ਸੀ, ਪਤਾ ਨਹੀਂ ਮੇਰੇ ਵਾਲੀ ਚੁੰਨੀ ਬਲੈਕ ਜੀ ਧੋਣ ਵਾਲੀ ਸੀਗੀ ਤੇ ਮੈਂ ਕਿਹਾ ਕਾਹਨੂੰ ਲੈਣੀ ਹੈ, ਤੜਕੇ ਮੈਂ ਨਾ ਸਵੇਰੇ ਮੈਂ ਜਸ਼ਨੇ ਵਾਲੀ ਲੈ ਲਈ ਚੱਕ ਕੇ। ਮੈਂ ਕਿਹਾ ਧੋਣ ਵਾਲੀ ਚੁੰਨੀ ਆਪਾਂ ਨਹੀਂ ਲੈਂਦੇ ਹਨਾ, ਅਲਕ ਜੀ ਆਉਂਦੀ ਤੁਹਾਨੂੰ ਪਤਾ। ਇੱਕ ਹੁਣ ਪਤਾ ਨਹੀਂ ਕਿਵੇਂ ਹੋਰ ਹੀ ਤੇਲ ਜੀ ਹੁੰਦੀ ਹੈ। ਆ ਗਿੱਲੇ ਹੈ, ਜਦੋਂ ਵਾਹਵਾ ਅੱਗ ਚੜ ਗਈ ਨਾ ਫੇਰ ਆ ਕੁਝ ਧੁੱਪ ਨਾਲ ਸੁੱਕ ਜਾਣਗੇ ਪ੍ਰੀਤ, ਫੇਰ ਧਰ ਦਾਂਗੇ। ਚੜ ਗਈ ਜੀ ਅੱਗ ਆਪਣੀ। ਇਹਦਾ ਢੱਕਣ ਪਤਾ ਕਿੱਥੇ ਦੇਖਿਆ ਮੈਂ? ਕੈਬਨ 'ਚ ਪਿਆ ਇਸ ਦਾ ਦੇਗ ਦਾ ਢੱਕਣ। ਕਚਰਾ ਨਹੀਂ ਪੈਣਾ, ਆਪਾਂ ਉੱਤੋਂ ਢੱਕ ਹੀ ਦੇਵਾਂਗੇ। ਲਓ ਜੀ, ਪਾਣੀ ਵਾਲਾ ਹੋ ਗਿਆ ਇੰਤਜ਼ਾਮ। ਤੇ ਨਾ ਮੇਰਾ ਤੇ ਬੀਬੀ ਦਾ ਦੋਨਾਂ ਦਾ ਸੂਟ ਇਕੱਠਿਆਂ ਦਾ ਹੀ ਪਾਟ ਗਿਆ ਭਾਈ। ਇੱਕ ਸੂਟ ਮੇਰਾ ਘਸਿਆ ਪਿਆ ਸੀ ਗਰਮੀਆਂ ਵਾਲਾ, ਤੇ ਕੱਲ ਆਈ ਸੀ ਬੀਬੀ, ਕਹਿੰਦੀ ਲਾ ਦੀ ਪਰੇ ਚੁੱਲ੍ਹੇ 'ਚ ਕੀ ਕਰਨੇ ਰੱਖ ਕੇ, ਕਹਿੰਦੀ ਫਿਰ ਖਲਾਰਾ ਪੈ ਜਾਂਦਾ।
ਐ ਕੀ ਕਰਦੀ ਐ?
ਪਾਣੀ ਤਾਂ ਧਰਿਆ ਪੁੱਤ, ਨਹਾਵਾਂਗੇ। ਬੈਗ ਕੱਢ ਲੈ ਤੂੰ, ਇੱਕ ਮੰਜਾ ਡਾ ਲੈਨੇ ਬਾਹਰ ਸਕੂਲ ਵਾਲੇ ਬੈਗ, ਨਾਲੇ ਉਹ ਚਿੱਟੀ ਜਿਹੀ ਬਾਲਟੀ, ਆਹ ਬਾਲਟੀ ਟੂਟੀ ਛੱਡ ਦੇ ਭੱਜ ਕੇ ਪੁੱਤ ਮੇਰੇ।
ਕਿਉਂ ਬਾਲਟੀ ਚੱਕ ਕੇ ਲਿਆ?
ਉਹ ਕਮਰਾ ਸਾਫ਼ ਕਰਦੇ ਆਪਾਂ। ਪਹਿਲੇ ਬਾਲਟੀ ਟੂਟੀ ਛੱਡ ਦੇ, ਮੈਂ ਉਹ ਪਾਦਾ ਛੱਡ ਜੀ।
ਪਹਿਲਾਂ ਮੈਂ ਬਾਲਟੀ 'ਚ ਤੂੜੀ ਛੱਡਣੀ ਐ, ਫਿਰ ਮੰਜਾ ਡਾਉਣਾ, ਫਿਰ ਮੰਜੇ ਨੂੰ।
ਯੈਸ। ਨਹੀਂ, ਮੰਜਾ ਮੈਂ ਹੀ ਲਾਉਣਾ, ਤੂੰ ਕਿੱਥੋਂ ਲਾ ਲਿਆ ਪੁੱਤ? ਅੰਦਰੋਂ ਨਹੀਂ ਨਿਕਲਦਾ ਮੰਜਾ।
ਮੈਂ ਡਾਹ ਲੈਣਾ ਅੰਮੀ।
ਅੱਛਾ,
ਮੈਂ।
ਆ ਢੱਕਣ ਨਾਲ ਢੱਕ ਦਿੰਨੇ ਆਪਾਂ, ਉਹਨਾਂ ਤੇ ਕਚਰਾ ਨਹੀਂ ਪੈਣਾ, ਪਾਣੀ ਛੇਤੀ ਗਰਮ ਹੋ ਜੂ। ਟੂਟੀ ਛੱਡਿਆ ਜਸ਼ਨ ਪੁੱਤ, ਮੰਜਾ ਨਹੀਂ ਕੱਢਿਆ ਜਾਣਾ ਤੇਥੋਂ। ਲਓ ਜੀ, ਆਪਾਂ ਪਾਉਣੇ ਪ੍ਰੈਸ ਵਾਲੇ ਮੇਜ਼ ਦਾ ਛਾੜ, ਕੇਸ ਦਿੰਨੇ ਹੁਣ ਇਹਦੇ ਤੇ, ਤੇ ਨਾਲ ਦੀ ਨਾਲ ਕੱਪੜੇ ਧੋਤੇ ਜਾਣਗੇ ਨਾ, ਛਾੜ ਵਗੈਰਾ। ਪਾਣੀ ਹੋਰ ਪਾ ਦਾਂ ਥੋੜਾ ਹੈ ਨਾ, ਲੱਗੀ ਤੇ ਪਾ ਦਾਂ। ਲਓ ਜੀ, ਥੋੜਾ ਜਿਹਾ ਪਾਣੀ ਪਾ ਦਈਏ ਖੁੱਲਾ ਡੁੱਲਾ, ਵਧੀਆ ਨਿਖਰ ਜਾਣਗੇ।
ਕਿਹੜਾ ਇਹ ਆਪਾਂ ਖਾਂਦੇ ਤਾਂ ਹੈ।
ਗਿਆਰਵਾਂ ਮਹੀਨਾ ਚਾਰ ਤਰੀਕ ਦੋ ਹਜ਼ਾਰ ਪੱਚੀ
ਗਿਆਰਵਾਂ ਮਹੀਨਾ।
ਲਓ ਜੀ, ਪਾਣੀ ਆਪਣਾ ਹੋਈ ਜਾਂਦਾ ਗਰਮ, ਨਾਲ ਦੀ ਨਾਲ ਤੁਰੀ ਜਾਂਦੇ ਅਸੀਂ, ਪਾਥੀਆਂ ਲਾ ਜਾਂਦੇ ਇੱਕ ਅੱਧੀ। ਤੇ ਚੱਲ ਬਾਰੀ ਨਾਲ ਨਹਾ ਲੈਣਗੇ ਨਾ, ਪਹਿਲਾਂ ਜਸ਼ਨ ਨਹਾ ਲੂਗਾ, ਫਿਰ ਪ੍ਰੀਤ ਨਹਾ ਲੂਗੀ। ਫਿਰ ਮੈਂ ਆਪਦੇ ਵਾਸਤੇ ਨਾ ਕੰਮ ਧੰਦਾ ਕਰਕੇ, ਮੈਂ ਤਾਂ ਸ਼ਾਮ ਨੂੰ ਪੈਣ ਵਾਲੀ ਨਹਾਉਣਾ, ਸਬਜ਼ੀ ਭਾਜੀ ਬਣਾਵਾਂਗੇ, ਫਿਰ ਤੁਹਾਨੂੰ ਪਤਾ ਟਾਈਮ ਲੱਗ ਜੂ। ਤੇ ਸਮਾਨ ਦੇਖੋ ਜੀ, ਪਾ ਲਿਆ ਖਲਿਆਰਾ ਅਸੀਂ। ਤੇ ਹਾਂ ਖੜੀਆਂ ਕਰਦੇ ਬਾਬੇ ਦੀਆਂ ਫੋਟੋਆਂ। ਅਲਟਰਾ ਬਹੁਤ ਸਾਂਭ ਕੇ ਰੱਖਦੇ ਪੁੱਤ, ਤੈਨੂੰ ਆਂਟੀ ਕੁੱਟ ਦੂਗੀ ਫਿਰ ਤੈਨੂੰ। ਥੱਲੇ ਨਾ ਰੱਖ, ਪੈਰ ਟਿਕ ਜਾਂਦਾ ਕਈ ਵਾਰੀ, ਜੇ ਏਡਾ ਸੋਹਣੀ ਚੀਜ਼ ਹੈ ਨੁਕਸਾਨ ਹੋ ਜਾਊਗਾ। ਮੰਜੇ ਦੇ ਧਾਰੇ ਨੂੰ ਅਲਟਰਾ ਵਾਚ ਨੂੰ ਦੇਖੋ ਜੀ, ਚੱਕ ਕੇ ਧਰ ਪੁੱਤ ਦੋਨੇ ਹੱਥਾਂ ਨਾਲ ਡੱਬਾ। ਹਾਏ ਦੇਖੋ ਜੀ, ਮੱਥਾ ਟੇਕਦਾ ਇਹਦਾ ਫੋਟੋ। ਤੇ ਲਓ ਜੀ, ਆ ਫੋਟੋਆਂ ਹੋਰ ਲੈ ਜਿਓ, ਪ੍ਰੈਸ ਵਾਲੇ ਟੇ ਪ੍ਰੈਸ ਟੇਬਲ ਤੋਂ ਲੈ ਗਏ। ਇੱਕ ਦਰੀ ਸੀ ਉਹ ਕੱਢਤੀ ਬਾਹਰ, ਤੇ ਖੇਸ ਸੀਗਾ ਉਹ ਵੀ ਆਪਾਂ ਮਤਲਬ ਪਾਤਾ ਹਨਾ ਮਸ਼ੀਨ 'ਚ ਧੋਣ ਵਾਸਤੇ। ਹਜੇ ਆ ਪਿਆ ਸਾਡਾ। ਤੇ ਜੇ ਇਹਨਾਂ ਨੇ ਜਿੱਪ ਖਰਾਬ ਕਰਤੀ, ਉਹਤੇ ਚਾਦਰ ਕੱਢੀ ਜਸ਼ਨ ਨੇ ਤੇ ਪ੍ਰੀਤ ਨੇ, ਹੁਣ ਇਹਨੂੰ ਧੋ ਸਮਾਰ ਕੇ ਜਿੱਪ ਲਵਾ ਕੇ ਲਿਆਉਣੀ ਪਊ। ਪੇਟੀ ਨਾ ਇਹਦਾ ਛਾੜ ਤਾਂ ਆ ਗਿਆ ਸੀ, ਦੋ ਲਿਆਂਗਾ ਸੀ ਖੁੱਲਾ। ਇਹ ਪੇਟੀ ਛੋਟੀ ਆ, ਆ ਮੇਰੀ ਵਾਲੀ ਵੱਡੀ, ਤਿੰਨ ਕੁੰਡਿਆਂ ਵਾਲੀ ਹੈ, ਦੋ ਕੁੰਡਿਆਂ ਵਾਲੀ ਹੈ, ਇਸ ਕਰਕੇ ਇਹਦਾ ਛਾੜ ਥੋੜਾ ਟਾਈਟ ਆ ਗਿਆ ਤੇ ਇਹਦੇ ਮਤਲਬ ਖਿੱਚ ਕੇ ਜਿੱਪ ਲੱਗਦੀ ਤਾਂ ਉਹ ਟੁੱਟ ਗਿਆ। ਤੇ ਪੱਖਾ ਸਾਡਾ ਬੈਰਿੰਗ ਪਾਉਣ ਵਾਲੇ ਚੀਕਾਂ ਹੀ ਮਾਰਦਾ, ਤਾਂ ਬੰਦ ਕਰ ਦਿੰਦੇ, ਸਰਦਾ ਨਹੀਂ, ਇੱਕ ਗਰਮੀ ਆਉਂਦੀ। ਚਲੋ ਚਲੋ ਚਲੋ, ਡੋਰੀਆਂ ਕੀ ਕਰਨੇ, ਕੰਮ ਕਰੋ। ਤੇ ਇਹਦੇ ਵੀ ਮਾਰਾਂਗੇ ਸ਼ੀਸ਼ੇ ਤੇ ਸਾਫ਼ ਕਰਨ ਵਾਲਾ।
ਸਾਰਾ ਆ ਵੀ ਲੈ ਕੇ ਜਾਵਾਂ, ਚੱਕ ਕੇ ਲਿਆਵਾਂ ਅਲਮਾਰੀ?
ਕਿਹੜਾ ਹੋਰ ਤਾਂ ਉਹਦੇ ਤੇ ਕੱਪੜਾ ਵੀ ਮਾਰਾਂਗੇ ਅਲਮਾਰੀ ਦੇ ਜੋ ਮੈਂ ਫੜਾਉਣੀ ਤੈਨੂੰ ਲਾ ਕੇ।
ਬਾਹਰ ਕੱਢਣੀ ਪਊਗੀ। ਬਾਹਰ ਕੱਢ ਆ ਸਾਰਾ ਸਮਾਨ ਲੈ ਕੇ ਜਾਵਾਂ।
ਇਹਨੂੰ ਨਾ ਕਿਸੇ ਬੱਠਲ ਹੈਗਾ ਫਾਲਤੂ ਵਿਹਲਾ, ਅਹ ਭਾਂਡਿਆਂ ਵਾਲਾ ਬੱਠਲ ਨਹੀਂ ਜਿਹੜਾ, ਮੈਂ ਉਹ ਸਾਬਣ ਮਾਰ ਕੇ ਉਹਨੂੰ ਚੱਕ ਲੈ, ਸਾਰਾ ਸਮਾਨ ਇਕੱਠਾ ਲੈ ਜੀ। ਲਓ ਜੀ, ਲਓ ਜੀ, ਮੇਜ਼ ਲਾਉਣੇ, ਮੇਜ਼ ਤੇ ਸਮਾਨ ਪਿਆ ਸੀ ਬਾਬਾ। ਕਿੱਥੇ ਧਰੇਗਾ? ਮੰਜੇ ਤੇ ਰੱਖਣਾ ਕਿ ਥੱਲੇ? ਥੱਲੇ ਰੱਖ,
ਥੱਲੇ ਰੱਖ ਦੇ।
ਬਾਹਰ ਰੱਖਿਆ ਪੁੱਤ, ਇਕੱਠਾ ਕਰਕੇ ਲੈ ਜਾ ਲਓ ਜੀ,
ਅੱਜ ਸਾਰਾ ਦਿਨ ਆਪਣਾ ਇਹ ਚ ਹੀ ਲੰਘੂਗਾ।
ਦਿਨ ਤਾਂ ਚਾਰ ਤਾਂ ਵੱਜ ਗਏ। ਦੇਖੀ, ਥੋੜਾ ਸਮਾਨ ਕਮਰੇ ਚ ਕੱਢ ਰਹੇ ਨੇ, ਕਮਰਾ ਬੋਲਣ ਲੱਗ ਜਾਂਦਾ ਨਾ, ਕਿਵੇਂ ਤਿੱਖੀ ਜਿਹੀ ਆਵਾਜ਼ ਆਈ ਜਾਂਦੀ ਹੈ। ਤੇ ਆਹ ਸਾਡਾ ਰੋਟੀਆਂ ਵਾਲਾ ਡੱਬਾ,
ਇਹ ਸਾਨੂੰ ਪ੍ਰਾਈਸ ਚ ਮਿਲਿਆ ਸੀ।
ਹੂੰ ਪਰ ਅਸੀਂ ਲਾਇਆ ਨਹੀਂ। ਤੇ ਦੇਖੋ ਹਨਾ, ਜਿਵੇਂ ਰੋਜ਼ ਪੋਚਾ ਲਾਉਣੇ ਆ, ਤੇ ਦੇਖੀ ਰੇਤਾ ਦੇਖੋ, ਰੋਜ਼ ਡੇਲੀ ਪੋਚਾ ਲੱਗਦਾ। ਇੱਕ ਕਦੇ ਇਹੋ ਜਿਹਾ ਦਿਨ ਨਹੀਂ ਹੋਇਆ ਵੀ ਜਿੱਦੇ ਪੋਚਾ ਨਾ ਲੱਗਿਆ ਹੋਵੇ।
ਦਿਖਾਈ ਐਵੇਂ ਖੋਲ ਕੇ।
ਸਟੀਲ ਦਾ ਵਿੱਚੋਂ ਬਹੁਤ ਸੋਹਣਾ ਹੈ। ਲਓ, ਡੱਬਾ ਸਾਫ਼ ਕਰ ਦਿੰਦੇ। ਆ ਵੀ ਰੱਖੋ ਪੁੱਤ ਬਾਹਰ।
ਬੱਠਲ
ਬੱਠਲ ਲਿਆਂਦਾ।
ਮੰਮੀ ਆਇਆ।
ਹਾਂ, ਪੇਟੀਆਂ ਨਹੀਂ ਕੱਢਣੀਆਂ ਬਾਹਰ, ਪੇਟੀਆਂ ਤਾਂ ਹੋਰ ਤਾਂ ਹੈ ਨਹੀਂ ਇੱਥੇ ਕੁਛ ਵੀ ਤਾਂ ਦੀਂਦਾ ਤੈਨੂੰ?
ਹੈਗਾ।
ਹਾਂ ਸਹੀ।
ਉਹ ਸੀ ਕੈਮਰੇ ਚ ਵੀ ਦਿਖ ਜਾਂਦਾ।
ਤੁਸੀਂ ਕਹਿੰਦੇ ਸੀ ਇੱਕ ਡੱਬਾ, ਇਹ ਦੋ ਨਹੀਂ ਆਹ ਦੀਪਮਾਲਾ ਖਰਾਬ ਹੈ ਇਹ, ਫਿਰ ਕਾਹਤੋਂ ਸਾਂਭ ਕੇ ਰੱਖੀ ਹੈ?
ਇਹ ਖਰਾਬ ਹੈ। ਇਹ ਸ਼ਾਇਦ ਕਰੰਟ ਲੱਗਦਾ ਹੈ। ਚਲਾ ਕੇ ਦੇਖਾਂ। ਇਹ ਟੁੱਟ ਗਈ ਸੀਗੀ।
ਤੈਨੂੰ ਕਰੰਟ ਲੱਗ ਜੂ ਵੀ, ਹਟ ਜਾ।
ਮੈਨੂੰ ਪੁੱਛ ਰਿਕਾਰਡ ਰਹਿੰਦਾ ਆ।
ਮੈਂ ਚੱਲ ਹੁਣ ਇਹਦੇ ਪੇਟੀਆਂ ਤੇ ਚੜਾ ਸਾਫ਼ ਕਰਕੇ।
ਆ ਦੇਖ, ਖਰਾਬ ਹੈ ਸਾਰੀ, ਖਰਾਬ ਹੈ ਸਾਰੀ।
ਚੱਲਦੀ ਹੈ, ਬਸ ਰਹਿਣ ਦੋ, ਕਰੰਟ ਆ ਜੂ।
ਆਪਣੇ ਕੋਲ ਹੈਗੀ ਹੈ ਅੰਮਾ।
ਇੱਕ ਦੋ ਚਾਦਰਾਂ ਦੇ ਸਰਾਣੇ ਦਾਬ ਦੇ। ਹਾਂ ਪੁੱਤ, ਇਹ ਚ ਦੇਖਦੇ ਕੀ ਕੁਛ ਹੈ ਇਹਦੇ ਚ। ਮੇਰਾ ਸੂਟ ਹੈ ਇੱਕ,
ਸਾਰੇ ਨਿਕਲੇ ਜਾਂਦੇ ਦਾਣੇ,
ਇਹਨੂੰ ਕਸ ਲਾ ਮਾੜੀ ਪੁੱਤ। ਉਰੇ ਤੈਨੂੰ ਮੈਂ ਬੰਨ ਕੇ ਦੇਵਾਂ। ਆਹ ਨਾਲਾ ਮੇਰੇ ਕੋਲ ਫੜਾਈ, ਬੋਕਰ ਫੜਾ ਦੇ।
ਸਾਰੇ ਸਾਰੇ ਨਿਕਲ ਗਏ। ਮੈਂ ਦਾਣੇ ਦੇ ਦਾਣੇ ਤੀਲਾ, ਸੌਰੀ,
ਤੀਲਾ ਹੁਣ ਮੇਰਾ ਤਾਂ ਨਿਕਲ ਗਈ। ਆ ਫੜਾਈ ਰੋਟੀ ਜਵਾ ਮੈਨੂੰ। ਸਾਰੀ ਬੋਕਰ ਖਿਲਾਰਤੀ ਤੁਸੀਂ ਤਾਂ। ਹੋਰ ਵੀ ਫੜਾ ਦੇ ਹੈਗੀਆਂ ਤਾਂ ਤੀਲਾ ਹੁਣ।
ਉੱਪਰ ਤੋਂ ਨਹੀਂ ਹੈ।
ਤੋ ਅੱਜ ਆ
ਬੋਕਰ ਨਾ ਉਹ ਹੈ, ਮਤਲਬ ਲੈ ਕੇ ਆਉਣ ਵਾਲੀ ਹੈ, ਲਿਆਵਾਂਗੇ ਹਜੇ। ਮੈਂ ਕਿਹਾ ਸਰੀ ਜਾਂਦਾ, ਛੱਡੋ ਪਰੇ।
ਤੇ ਅੱਜ ਆਪਾਂ ਫਾਈਨਲੀ ਪੇਟੀਆਂ ਵਾਲੇ ਰੂਮ ਦੀ ਸਫਾਈ ਕਰਨ ਲੱਗੇ ਆ। ਇਹ ਚ ਪੇਟੀਆਂ ਤਾਂ ਹੀ ਅਸੀਂ ਇਹਨੂੰ ਪੇਟੀਆਂ ਵਾਲਾ ਰੂਮ ਕਹਿੰਦੇ ਆ।
ਅੱਜ ਹਜੇ ਸਾਡਾ ਤੀਜਾ ਦਿਨ ਆ ਸਫਾਈ ਨੂੰ, ਹਨਾ ਜਸ਼ਨ?
ਹੂੰ
ਤੇ ਹਜੇ ਸਾਡੇ ਕੋਲੇ ਦਰਵਾਜ਼ਾ ਪਿਆ।
ਹੂੰ ਮੰਮੀ, ਆਪਾਂ ਪੇਟੀਆਂ ਵਾਲਾ ਰੂਮ ਕਿਉਂ ਕਹਿੰਦੇ ਆ ਹਨਾ, ਪਤਾ ਇਹਨੂੰ?
ਹਾਂ,
ਕਿਉਂਕਿ ਇਹ ਚ ਪੇਟੀਆਂ।
ਹੂੰ ਪੇਟੀਆਂ ਪੁੱਤ ਇਹਦੇ ਚ ਆਪਣਾ ਪੇਟੀਆਂ। ਬੈੱਡ ਵਾਲੇ ਰੂਮ ਨੂੰ ਆਪਾਂ ਬੈੱਡ ਵਾਲਾ ਰੂਮ ਇਸ ਕਰਕੇ ਕਹਿੰਦੇ ਆ, ਉੱਥੇ ਆਪਣੇ ਬੈੱਡ ਵਗੈਰਾ, ਟੀਵੀ ਹੈ। ਇਹ ਮੈਂ ਕਿਹਾ ਹਜੇ ਠਹਿਰ ਕੇ ਲਿਆਵਾਂਗੇ ਆਪਾਂ ਬੋਕਰ, ਤੇ ਚੱਲ ਕੇ ਸਰਦਾ ਹੈ।
ਤੇ ਮੈਂ ਇਹਦੇ 'ਚ ਦੇਖੀ ਆਈ ਸੀ, ਮੈਂ ਕਿਹਾ ਜਿਹੜਾ ਸਮਾਨ ਰੱਖਣ ਵਾਲਾ ਉਹ ਵੀ ਰੱਖਾਂਗੇ, ਬਾਕੀ ਛੱਡ ਦਾਂਗੇ, ਕਿਉਂਕਿ ਜਵਾਕ ਨਾ ਬਾਹਲੇ ਇਕੱਠੇ ਕਰਦੇ ਆ ਲੀਰਾਂ ਪਤੀਰਾਂ ਜੀ।
ਤੇ ਕਿੱਥੇ ਵੀ ਜਾ ਕੇ ਤੁਹਾਨੂੰ ਦਿੰਦੇ ਆ।
ਹੋਰ ਬੋਦੀਆਂ ਹੋਈਆਂ ਲੈ ਪੁੱਤ। ਹੁਣ ਮੈਨੂੰ ਇਹਦੇ ਚੋਂ ਐਂ ਦੱਸੋ ਵੀ ਆਹ ਜਰਾਬਾਂ ਤਾਂ ਸੇਮ ਇੱਕੋ ਜਿਹੀਆਂ ਹੈ,
ਹਾਂਜੀ।
ਹੋਰ ਕਿਤੇ ਜ਼ਿਆਦਾ ਤਾਂ ਨਹੀਂ ਹੈਗੇ।
ਹੋ ਸੀ।
ਧਿਆਨ ਲਾ ਕੇ ਦੇਖ ਲੈ ਪੁੱਤ ਆਪ ਹੀ। ਤੇ ਆਹ ਆਪਣਾ ਸਮਾਨ ਜੀ, ਡੱਬੀਆਂ ਦਰਜਨ ਐ ਰੱਖ ਦਿੰਦੀ ਮੈਂ ਸਮਾਨ ਇਹਦੇ ਵਿੱਚ। ਆਹ ਆਪਣਾ ਭਾਂਡੇ ਮਾਂਜਣ ਵਾਲਾ ਬੁਰਸ਼ ਤੇ ਆਹ ਆਪਣੀਆਂ ਨਹਾਉਣ ਵਾਲੀਆਂ ਸਾਬਣਾਂ। ਹਲਾਈ ਨਾ ਜਿੱਥੇ ਕੈਮਰਾ ਚੰਗਾ। ਲਿਆਓ ਤੁਹਾਡੀਆਂ ਜੁੱਤੀਆਂ ਕਿੱਥੇ ਐ?
ਲਿਖੇ ਨਹੀਂ ਹੈ।
ਕਾਲੀ ਉਹ ਕਿੱਥੇ ਜਸ਼ਨ ਤੇਰੀ ਚੱਪਲਾਂ ਕਾਲੀਆਂ?
ਬਾਹਰ।
ਆਹ ਤਾਂ ਮਾਸੀ ਵਾਲੇ ਸੈਂਡਲ ਆ ਜਿਹੜੇ ਸੈਂਡਲ ਲਿਆਂਦੇ। ਮੇਰੇ ਨਾ ਮਾਰਦੇ ਭਰਾਵਾ, ਪਤਾ ਇੰਨੇ ਕੁ ਡੰਡੇ ਨਹੀਂ ਮਾਰ ਜੂਗੀ ਮੈਨੂੰ ਪਤਾ। ਪਿੱਤੂ ਕਾਲੀਆਂ ਚੱਪਲਾਂ ਲਿਆ ਕੇ ਜਸ਼ਨ ਦੀਆਂ ਇਹਦੇ ਵਿੱਚ ਪਾ ਦੇ, ਟੁੱਟ ਜਾਣਗੀਆਂ ਬਾਹਰ ਬਾਹਰ ਅੰਦਰ ਪਾ ਲਿਆ ਕਰੂਗੀ। ਤੇ ਆਪਾਂ ਕਰਦੇ ਜੀ ਜੋੜਿਆਂ ਦੀ ਸਾਮਾ ਸਮਾਈ।
ਮੰਮੀ, ਮੈਨੂੰ ਮੱਕੜੀਆਂ ਤੋਂ ਸਭ ਤੋਂ ਜ਼ਿਆਦਾ ਡਰ ਲੱਗਦਾ ਹੈ।
ਚੰਗਾ ਡੰਡਾ ਧਰ ਦੇ ਥੱਲੇ, ਡੰਡਾ ਨੀ ਚੱਕਦੇ ਹੁੰਦੇ, ਮਾੜਾ ਹੁੰਦਾ।
ਹਾਂ।
ਇਹਦੇ 'ਚ ਹੈਗੀ ਪ੍ਰੀਤ ਦੀ, ਦੇਖੀ ਦੇਖੀ ਪ੍ਰੀਤ ਦੀ ਜੁੱਤੀ ਹੈ ਵਾਈਟ ਕਲਰ ਦੀ,
ਅੰਮਾ,
ਫੜ ਤਾਂ ਜਾਓਗੇ ਤੁਸੀਂ। ਇਹ 'ਚ ਜਸ਼ਨ ਦੀ ਨਾਭੀ ਕਲਰ ਦੀ ਜੁੱਤੀ ਆ।
ਮੈਂ ਮਾਰੇ ਦੇ ਆਹੀ।
ਨਾਲੇ ਸਾਰਦੇ ਨੀ ਮਿੰਟ ਇੱਕ ਦੂਜੇ ਬਿਨਾਂ।
प्यार तो प्यार होता है, लड़ाई तो लड़ाई होती है, झगड़ा तो झगड़ा होता है।
ਆ ਡੱਬਾ ਰੱਖਣਾ ਕਿ ਇਹੀ ਰੱਖ ਦਈਏ? ਉਹ ਤਾਂ ਡੱਬਾ ਸੋਹਣਾ ਹੈ ਹਨਾ,
ਰੱਖ। ਡੱਬਾ ਤਾਂ ਮੰਮੀ ਬਹੁਤ ਸੋਹਣਾ ਕੰਮ ਆਊਗਾ।
ਕੰਮ ਤੁਹਾਡੇ ਹੀ ਆਊ, ਕਾਗਜ਼ ਖਿਲਾਰ ਜਾਂਦੇ। ਮੇਰੇ ਜਸ਼ਨ ਮੈਂ ਕਿਹਾ ਤੂੰ ਛੋਟੀ ਥੱਲੇ ਕਰ ਲੈ, ਕਮੈਂਟ ਆਫ ਹੋ ਜਾਣਗੇ, ਮੰਨ ਲਿਆ ਕਰੋ।
ਟੂ ਸੈਕਿੰਡ ਹੋਣੇ ਵਾਲੇ हैं।
ਹਾਂ, ਮੈਂ ਨਿਕਲ ਕੇ ਸਾਰੇ।
ਲਓ ਜੀ, ਕਮਰਾ ਪ੍ਰੀਤ ਨੇ ਝਾੜਤਾ ਤੇ ਸਮਾਨ ਹਜੇ ਹਨਾ ਪੇਟੀਆਂ ਦੇ ਛਾੜ ਮਤਲਬ ਧੋਣੇ ਆ, ਇੱਕ ਮੈਂ ਪਾ ਕੇ ਆਈ ਮਸ਼ੀਨ 'ਚ, ਤੇ ਟਰੰਕਾਂ ਦੇ ਛਾੜ ਸਾਰੇ ਧੋ ਤੇ ਮੈਂ ਹਜੇ ਝੱਲਣੇ ਆ ਉਹ। ਵੈਸੇ ਧੋ ਧੋ ਬਾਲਟੀ ਭਰਿਆਈ ਤੇ ਹੁਣ ਪੇਟੀਆਂ ਦੇ ਛਾੜ ਅੱਜ ਤਾਂ ਨਹੀਂ ਸੁੱਕਦੇ, ਕੱਲ੍ਹ ਨੂੰ ਸੁੱਕਣਗੇ। ਤੇ ਫਿਰ ਇੱਕ ਵਾਰ ਸਮਾਨ ਚਿਣ ਦਿੰਦੇ ਆ ਤੇ ਕੱਲ੍ਹ ਨੂੰ ਦੁਬਾਰਾ ਤੋਂ ਸਮਾਨ ਲਾ ਕੇ ਪੇਟੀਆਂ ਦੇ ਛਾੜ ਚੜਾ ਦਾਂਗੇ। ਤੇ ਇਹਦਾ ਪ੍ਰੀਤ ਆਪਣਾ ਫੋਟੋਆਂ ਸਾਫ਼ ਕਰੀ ਜਾਂਦੀ।
ਬਸ ਨਾਲ ਦੀ ਨਾਲ ਚਿਣੀ ਚਲੋ, ਧਰੀ ਚਲੋ। ਦੂਜੀਆਂ ਫੋਟੋਆਂ ਮਗਰ ਤਾਂ ਹੈ ਨਹੀਂ ਜਾਲੇ ਮਾੜਾ ਮਾਰ। ਲਓ ਜੀ, ਨਾ ਦੇਖੋ, ਇਹਨੂੰ ਵੀ ਸ਼ੌਂਕ ਜਾਗ ਪਿਆ ਸਫਾਈ ਦਾ।
ब्यूटी बेबी, आप हमारे डॉट कॉम पर आ सकते हैं, W W E dot com, और ये बहुत स्पेशल डॉट कॉम है, ब्यूटी है।
ਲਓ ਜੀ, ਫੋਟੋ ਤਾਂ ਰੱਖਤੀ।
मम्मी आप कौन है?
ਤੇ ਉਹ ਕਰ ਦੋ, ਇਹ ਫੁੱਫੜ ਹੈ, ਫੁੱਫੜ ਦੀ ਫੋਟੋ ਹੈ। ਤੇ ਇੰਨਾ ਕੱਢਿਆ ਜੀ ਖਲਾਰਾ, ਐਂ ਕੱਢਦੇ ਕਾਗਜ਼। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਨਾ ਵੀ ਕਿੰਨਾ ਦੇ ਬੱਚੇ ਐਂ ਕਾਗਜ਼ ਕੱਟਦੇ ਆ। ਸਾਡੇ ਤਾਂ ਕੁੜੀਆਂ ਐਂ ਕੱਟਦੀਆਂ ਕਾਗਜ਼। ਚੂਹੇ ਵੀ ਮੈਨੂੰ ਲੱਗਦਾ ਇੰਨਾ ਬਰੀਕ ਨਹੀਂ ਕੱਟ ਸਕਦੇ ਹੋਣਗੇ ਵੀ ਜਿੰਨੇ ਬਰੀਕ ਸਾਡੇ ਜਵਾਕ ਆ ਕੈਂਚੀ ਨਾਲ ਕਾਗਜ਼ ਕੱਟਦੇ ਆ। ਮੈਨੂੰ ਲੱਗਦਾ ਚੂਹੇ ਵੀ ਰੀਸ ਨਹੀਂ ਕਰ ਸਕਦੇ ਇਹਨਾਂ ਦੀ। ਇਹ ਐਂ ਬਣਾ ਬਣਾ ਲੜੀਆਂ, ਪਤਾ ਨਹੀਂ ਕੀ ਬਣਾਉਂਦੇ, ਐਂ ਕਰੀ ਜਾਂਦੇ ਸਾਰਾ। ਲਓ ਜੀ, ਸਾਰੀ ਸਫਾਈ ਕਰਨ ਤੋਂ ਬਾਅਦ ਆ ਗਈ ਕੈਲਮ ਦੀ ਵਾਰੀ। ਮੈਨੂੰ ਆਖਿਆ ਜਸ਼ਨ ਨੂੰ ਤੇ ਪ੍ਰੀਤ ਨੂੰ, ਮੈਂ ਕਿਹਾ ਸਮਾਨ ਚਿਣ ਦਿਓ ਸਾਰਾ ਲਿਆ ਕੇ।
ग्यारहवां महीना चार तरीक ते चारवां महीना पच्ची। ਇਹਦਾ ਐਕਸਪਾਇਰ ਹੋ ਗਿਆ।
ਦੇਖਾਂ।
ਅੱਜ ਨਹੀਂ ਸੇਫ ਹੈ ਦੋਨੇ।
ਨਹੀਂ, ਇਹਨੂੰ ਤੇਲ ਨੂੰ ਕੀ ਹੋਇਆ ਪਤਾ, ਲਾਇਆ ਕਰਾਂਗੇ, ਸਰਦੀਆਂ ਆ ਗਈਆਂ ਮੂਹਰੇ।
ਫਰਵਰੀ ਦੋ ਹਜ਼ਾਰ ਛੱਬੀ।
ਪੱਚੀ ਦਾ ਹੀ ਹੈ
ਇਹਦੀ
ਇਹ, ਐਕਸਪਾਇਰ ਹੋ, ਮੈਂ ਲਾ ਲਿਆ ਕਰੂੰ।
ਨਹੀਂ, ਐਕਸਪਾਇਰ ਨਹੀਂ ਹੋਇਆ, ਗਿਆਰ੍ਹਵੇਂ ਮਹੀਨੇ ਚਾਰ ਤਰੀਕ ਨੂੰ ਐਕਸਪਾਇਰ ਹੋਊਗਾ। ਮੈਂ
ਲੈ ਭਾਈ, ਖੜਾ ਹੋ ਕੇ ਤਾਂ ਧਰ ਦੇ ਸਾਰਾ ਸਮਾਨ।
ਆ ਦੇਖੋ।
ਆਹ ਖੰਘ ਵਾਲੀ ਸੀਸੀ ਹੈ ਮੈਨੂੰ ਲੱਗਦਾ।
ਆ ਤੰਨੇ ਐਕਸਪਾਇਰ ਹੈ ਨਹੀਂ।
ਕਿਹੜੀਆਂ?
ਆਹ ਤੰਨੇ ਐਕਸਪਾਇਰ ਹੈ ਨਹੀਂ।
ਚੱਕ ਲੈ ਫਟਾਫਟ ਸਾਰਾ ਸਮਾਨ ਚਿੰਦ ਲਈ। ਲਓ ਜੀ, ਬਸ ਕੁਛ ਨਾ ਕੁਛ ਹੋ ਗਈ ਸਾਫ ਸਫਾਈ, ਕੁਛ ਰਹਿੰਦੀ ਹੈ, ਕਰੀ ਜਾਂਦੇ ਨਾਲ ਦੀ ਨਾਲ। ਤੇ ਕੁਛ ਛੱਡ ਕੇ ਆਉਣੀ ਆ ਮੈਂ ਇੱਧਰ, ਲੀੜੇ ਪਏ ਐ, ਕੱਢੇ ਆ ਮਸ਼ੀਨ 'ਚ।
ਅੰਮੀ ਆ ਧਿਆਨ ਨਾਲ ਫੜੀ, ਸੂਈ ਨਾ ਖੁੱਭ ਜੇ। ਸੂਈ ਲੱਗੀ ਪਈ ਹੈ, ਠੀਕ ਹੈ, ਸੂਈ ਲੱਗੀ ਪਈ ਆ।
ਕਿੱਥੇ ਲੱਗੀ?
ਆਹ ਕੰਮ ਦਾ ਸਮਾਨ ਭਰ ਲਾ।
ਆਹ ਕਿੱਥੇ ਹੈ ਰੀਲਾਂ ਵਾਲਾ ਡੱਬਾ?
ਉਹ ਬਾਹਰ ਪਿਆ।
ਆ ਸਾਬਣ ਸਾਹਮਣੇ ਹੀ ਹੈ।
ਐਕਸਪਾਇਰ ਡੇਟ ਜਨਵਰੀ ਪੱਚੀ।
ਜਾਂ ਲਿਆ ਰੀਲਾਂ ਵਾਲਾ ਡੱਬਾ, ਫਿਰ ਸੂਈ ਐ ਤਾਂ ਗਵਾਚ ਜੂਗੀ।
ਹਾਂ, ਇੱਕ ਤਾਂ ਪਤਾ ਨਹੀਂ ਲੱਗਦਾ ਐਕਸਪਾਇਰ ਹੈ ਕਿ ਨਹੀਂ। ਆ ਇਹ ਚ ਹੈ ਹੀ ਆ, ਖਾਲੀ ਖਾਲੀ ਹੈ।
ਛੱਬੀ ਦੀ ਹੈ ਦੋ ਹਜ਼ਾਰ। ਲਿਆ।
ਆ ਖਾਲੀ ਹੈ ਡੱਬਾ।
ਇਹ ਫਿਰ ਦੇਖ ਕੇ ਲਿਆਂਦਾ ਜਾਂਦਾ ਬੀਬੀ ਦਾ ਇਹ।
ਲਿਆਂਦਾ ਸੀ ਇਹ। ਹੋਰ ਕੀ ਸਮਾਨ ਸੀ ਇੱਥੇ?
ਇਹ ਤੇ ਇੱਕ ਤਾਂ ਰੀਲਾਂ ਵਾਲਾ ਡੱਬਾ ਲਿਆ ਦੇ, ਉਹ ਹੈ ਨਹੀਂ। ਲਓ ਜੀ, ਬਸ ਚੱਲੀ ਜਾਂਦੀਆਂ ਸਾਫ।
ਸਫਾਈਆਂ ਬਸ, ਸਾਡੇ ਕੋਲ ਕੋਈ ਜ਼ਿਆਦਾ ਟਾਈਮ ਨਹੀਂ, ਅਸੀਂ ਅੱਧੇ ਘੰਟੇ 'ਚ ਸੈੱਟ ਕਰ ਦਾਂਗੇ ਕਮਰਾ। ਤੇ ਬਾਕੀ ਛਾੜ ਛੂੜ ਤਾਂ ਕੱਲ੍ਹ ਨੂੰ ਚੜਾਵਾਂਗੇ, ਤੁਹਾਨੂੰ ਦੱਸਿਆ ਸੀ ਮੈਂ। ਛਾੜ ਨਹੀਂ ਅੱਜ ਚੜ੍ਹਦੇ ਕਿਉਂਕਿ ਸੁੱਕਦੇ ਨਹੀਂ। ਜੇ ਤਾਂ ਸੁਕਾਉਣ ਵਾਲੀ ਮਸ਼ੀਨ ਚੱਲਦੀ ਹੁੰਦੀ ਫੇਰ ਤਾਂ ਉਹ ਸੀ, ਜਾਂ ਸਵੇਰੇ ਧੋਤੇ ਹੁੰਦੇ ਹਨਾ, ਫਿਰ ਹੁਣ ਧੁੱਪ ਲਾ ਕੇ ਰੋਲ ਬਣ ਜਾਂਦੇ। ਤੇ ਹੁਣ ਆਪਾਂ ਕੱਲ੍ਹ ਨੂੰ ਧੋਵਾਂਗੇ, ਸੁਕਾਵਾਂਗੇ, ਸੋਚੀ ਕੁਛ ਜਾਂਦੀ ਹੈ। ਲਓ ਜੀ, ਆਪਾਂ ਤਾਂ ਝੱਲਦੇ ਹਾਂ ਕੱਪੜੇ ਤੇ ਧੋ ਧੋ ਰੱਖ ਲਏ ਸੀਗੇ, ਮਤਲਬ ਕਿ ਟਰੰਕਾਂ ਦੇ ਛਾੜ। ਬਸ ਹੁਣ ਨਾ ਇਹਨਾਂ ਨੂੰ ਤਾਰ ਤੇ ਪਾ ਦਿੰਦੇ, ਤੇ ਜਿਹੜੇ ਸਾਡੇ ਧੋਤੇ ਵੇ ਕੱਪੜੇ ਆ ਸਵੇਰੇ ਉਹ ਲਾ ਦਾਂਗੇ ਅਸੀਂ, ਸੁੱਕੇ ਪਏ ਆ ਸਾਰੇ। ਤੇ ਸਾਫ ਸਫਾਈ ਹੋ ਗਈ ਜੀ ਹੁਣ। ਬਾਕੀ ਅਸੀਂ ਪੋਚਾ ਤਾਂ ਸਵੇਰੇ ਹੀ ਲਾਵਾਂਗੇ, ਹੁਣ ਸਾਡੇ ਕੋਲ ਟਾਈਮ ਹੈ ਨਹੀਂ ਕਿਉਂਕਿ ਹਜੇ ਭਾਂਡੇ ਵਗੈਰਾ ਚੱਕਣੇ, ਚਾਹ ਵਾਲੇ ਪਏ ਆ। ਤੇ ਟਾਈਮ ਹਾਂ ਸਾਢੇ ਪੰਜ ਹੋ ਗਏ ਟਾਈਮ, ਸਾਢੇ ਪੰਜ ਦਾ ਹੋ ਗਿਆ ਟਾਈਮ।
ਫੇਰ ਸਬਜ਼ੀ ਸੁਬਜੀ ਬਣਾਉਣੀ ਹੈ, ਟਾਈਮ ਹੋਇਆ ਪਿਆ ਸਬਜ਼ੀ ਤੋਂ।
ਤੇ ਤੁਹਾਨੂੰ ਪਤਾ ਹਨਾ, ਜੇ ਹੁਣ ਪੋਚਾ ਲਾਉਣ ਲੱਗ ਗਏ ਤਾਂ ਫਿਰ ਸਾਨੂੰ ਰੋਟੀ ਸਬਜ਼ੀ ਨੂੰ ਵੇਲਾ ਹੋ ਜਾਊਗਾ।
ਹਾਂ ਸਭ ਹਮ
ਤੇ ਇੱਕ ਆਪਣੇ ਪ੍ਰੈਸ ਵਾਲੇ ਮੇਜ਼ ਤੇ ਉਹ ਸੀਗਾ ਖੇਸ ਪੁਰਾਣਾ ਜਿਹਾ, ਤੇ ਉਹ ਵੀ ਮੈਂ ਕਿਹਾ ਧੋ ਦਈਏ ਨਾਲ ਦੀ ਨਾਲ ਕੱਢ ਦਈਏ ਪਾਣੀ ਵਿੱਚੋਂ। ਬਸ ਕੱਲ੍ਹ ਨੂੰ ਤੁਸੀਂ ਕਮਰਾ ਦੇਖੋ, ਜਦੋਂ ਪੋਚਾ ਲੱਗ ਗਿਆ ਨਾ ਇਹ ਤੋਂ ਬਾਅਦ ਬਹੁਤ ਸੋਹਣਾ ਬਣ ਜਾਊ ਸਾਫ਼। ਤੇ ਕੱਲ੍ਹ ਨੂੰ ਪੋਚਾ ਲਾ ਦਾਂਗੇ ਆਪਾਂ। ਸਵੇਰੇ ਤੌਲੀਏ ਵੀ ਧੋਤੇ ਸੀ, ਸਾਡੇ ਧੋਣ ਵਾਲੇ ਹੋਏ ਪਏ ਸੀ ਤੌਲੀਏ। ਹੁਣ ਆਪਦਾ ਨਾ ਧੋ ਕੇ ਤਾਰ ਤੇ ਪਾ ਦਿੰਦੇ ਆ, ਕੰਮ ਫਿਕਰ ਜਿਹਾ ਨਿਬੜੂਗਾ, ਸਵੇਰੇ ਆਪਣੇ ਆਪ ਸੁੱਕੀ ਜਾਣਗੇ। ਤੇ ਆਹ ਜਿਹੜਾ ਸਾਡਾ ਕੈਬਨ ਤੇ ਟੀਵੀ ਪਿਆ ਸੀ ਨਾ ਪੁਰਾਣਾ, ਪਹਿਲਾਂ ਸਾਡਾ ਟੀਵੀ ਸੀਗਾ ਇਹ, ਫੇਰ ਐਲ ਸੀ ਡੀ ਤਾਂ ਅਸੀਂ ਬਾਅਦ ਚੋਂ ਲਿਆਂਦੀ ਹੈ। ਉਹਦੇ ਉੱਤੇ ਵੀ ਆਹ ਖੇਸ ਦਿੱਤਾ ਹੁੰਦਾ ਕਿਉਂਕਿ ਰੇਤੇ ਨਾਲ ਭਰ ਜਾਂਦਾ ਫਿਰ। ਜਸ਼ਨ ਨਾਲ ਆ ਪੁੱਤ ਤੂੰ, ਉਹਦਾ ਪਾਣੀ ਪਾਤਾ ਆਪਾਂ ਗਰਮ ਕਰਕੇ, ਇੱਕ ਦੇਗ ਆਪਣੀ ਆਪ ਫੁੱਲ ਹੋ ਗਈ ਤੱਤੇ ਪਾਣੀ ਦੀ। ਤੇ ਹੁਣ
ਉਹ ਆਪਦਾ ਅਲੱਗ ਹੀ ਨਸ਼ੇ 'ਚ ਬੈਠੀ ਹੈ,
ਕੀ ਕਰੀਏ
ਕੁਰਸੀ ਦੇ ਵਿੱਚ ਵੜ ਕੇ ਬੈਠੀ ਹੈ।
ਤੇ ਇੱਕ ਦੇਗ ਹੋਰ ਤਾਂ ਰੱਖੀ, ਕੁਛ ਪ੍ਰੀਤ ਪਾ ਲੂਗੀ ਪਾਣੀ ਉਹਦੇ ਚੋਂ, ਫਿਰ ਮੈਂ ਤਾਂ ਸ਼ਾਮ ਨੂੰ ਰੱਖ ਲਈ।
शक्तिमान।
ਨਾ ਨਾ ਸ਼ੈਂਪੂ। ਲਓ ਜੀ, ਆਪਾਂ ਪਾਉਣੇ ਸੁੱਕਣੇ। ਕੁਛ ਤਾਂ ਇਹ ਟਰੰਕਾਂ ਦੇ ਛਾੜ ਹੈਗੇ, ਆ ਵੀ ਟਰੰਕ ਦਾ ਛਾੜ ਆ ਵੀ ਟਰੰਕ ਦਾ, ਆ ਦੋਨੇ ਵੀ ਟਰੰਕ ਦੇ ਛਾੜ ਤੇ ਆ ਖੱਟਾ ਜਿਹਾ ਵੀ। ਤੇ ਆਹ ਸਾਡੀ ਜਿਹੜੀ ਕੰਸ ਹੈ ਬਾਬੇ ਦੀਆਂ ਫੋਟੋਆਂ ਮੈਂ ਕੈਬਨ ਕੋਲੇ, ਇਹ ਉਹਦਾ ਛਾੜ ਹੈ।
ਚੱਲ ਲੀੜਿਆਂ ਦੀ ਆਪਾਂ ਤੈਅ ਸ਼ਾਮ ਨੂੰ ਪੈਣ ਵਾਲੀ ਲਾਵਾਂਗੇ, ਕਿਉਂਕਿ ਹੁਣ ਟਾਈਮ ਹੀ ਹੈ ਨਹੀਂ, ਭੱਜਾ ਦੌੜੀ ਹੈ। ਹਜੇ ਮੇਰੇ ਕੋਲੇ ਉਹਦਾ ਪੇਟੀ ਦਾ ਛਾੜ ਝੱਲਿਆ ਪਿਆ ਹੈਗਾ, ਤੇ ਉਹ ਮੈਂ ਝੱਲ ਕੇ ਮਾਰਦੀ ਹਾਂ ਤਾਰ ਤੇ। ਤੇ ਮਗਰ ਦੀ ਮਗਰ ਇੱਕ ਬੀਬੀ ਵਾਲੀ ਪੇਟੀ ਤੇ ਜਿਹੜਾ ਖੇਸ ਵਿਛਿਆ ਸੀ ਉਹ ਧੋਣ ਵਾਲਾ ਪਿਆ।
ਇਹ ਤਾਂ ਬਹੁਤ ਗੰਦਾ ਹੋਇਆ ਪਿਆ, ਹਜੇ ਵੀ ਸਾਫ਼ ਨਹੀਂ ਹੋਇਆ।
ਕਿਹੜਾ ਇਹਦੇ ਤੇ ਫਿਰ ਉਹ ਆ ਪਤਾ ਕਲਰ ਲੱਗੇ, ਮਹਿੰਦੀ ਦੇ ਕਲਰ ਲੱਗੇ ਲੈਂਦੇ ਨਹੀਂ।
ਮਹਿੰਦੀ ਮੂੰਦੀ ਦੇ ਲੱਗੇ ਪਏ ਆ।
ਲਓ ਜੀ, ਟਾਈਮ ਹੋ ਗਿਆ ਜੀ ਛੇ ਵੱਜ ਕੇ ਪੰਦਰਾਂ ਮਿੰਟ ਤੇ ਹਜੇ ਆਪਣਾ ਸਫਾਈ ਵਾਲਾ ਕੰਮ ਚੱਲੀ ਜਾਂਦਾ। ਤੇ ਬਾਕੀ ਇਹਨਾਂ ਦੇ ਪੇਟੀਆਂ ਦੇ ਛਾੜ ਮੈਂ ਝੱਲਦੇ, ਇੱਧਰ ਦੇਖੋ ਛਾੜ ਪਾ ਕੇ ਤੇ ਦੋਨੇ ਪੇਟੀਆਂ ਦੇ ਛਾੜ ਧੋਤੇ, ਤੇ ਇੱਕ ਜਿਹੜੀ ਛੋਟੀ ਪੇਟੀ ਸੀ ਬੀਬੀ ਵਾਲੀ ਤੇ ਉਹਦੇ ਮਤਲਬ ਖੇਸ ਦਿੱਤਾ ਹੋਇਆ ਸੀਗਾ, ਇੱਕ ਪ੍ਰੈਸ ਟੇਬਲ ਦੇ ਵੀ ਆਪਾਂ ਖੇਸ ਦੇ ਕੇ ਰੱਖਦੇ ਹਾਂ, ਤੇ ਉਹ ਵੀ ਆਪਾਂ ਧੋਤਾ ਹਨਾ। ਪੇਟੀ ਵਾਲੀ ਇਹ ਮੈਂ ਬਾਅਦ ਚੋਂ ਸਾਫ਼ ਪਾਣੀ 'ਚ ਪਾਇਆ, ਇਹਨਾਂ ਨੂੰ ਤਾਂ ਮੈਂ ਇੱਕ ਪਾਣੀ 'ਚ ਹੀ ਧੋਤਾ ਪੇਟੀਆਂ ਦੇ ਛਾੜ ਤਾਂ। ਤੇ ਇਹ ਖੇਸ ਨਾ ਮਤਲਬ ਮੈਂ ਕਿਹਾ ਮੈਲ ਵਾਲੇ ਪਾਣੀ 'ਚ ਸੜਾ ਜਿਹਾ ਹੋ ਜਾਊਗਾ, ਬਹੁਤ ਸੋਹਣਾ ਖੇਸ ਹੈ ਇਹ। ਤੇ ਫਿਰ ਇਹਦੇ ਵਾਸਤੇ ਨਾ ਮੈਂ ਸਾਫ਼ ਪਾਣੀ ਦੁਬਾਰਾ ਤੋਂ ਪਾ ਕੇ ਫਿਰ ਇਹਨੂੰ ਧੋਤਾ। ਤੇ ਹੁਣ ਆਪਣਾ ਨਾ ਕੱਪੜਿਆਂ ਵਾਲਾ ਕੰਮ ਤਾਂ ਫਤਿਹ ਹੋ ਗਿਆ, ਤੇ ਸਫਾਈ ਵੀ ਆਪਣੀ ਗਾਂਹ ਸਾਰੀ ਡਨ ਹੋ ਗਈ, ਜਮਾ ਓਕੇ ਹੋ ਗਈ। ਤੇ ਹਜੇ ਥੋੜਾ ਤੇ ਬਸ ਸੀਮੈਂਟ ਲਾ ਕੇ ਤੇ ਹੁਣ ਸਵੇਰ ਤੋਂ ਉਹਨਾਂ ਨੇ ਰੇਤਾ ਰੁੱਤਾ ਨਹੀਂ ਕੱਢਣਾ, ਉਹ ਤੋਂ ਵਧੀਆ ਸਾਫ਼ ਹੋ ਜਾਊਗਾ। ਤੇ ਹੁਣ ਇਹ ਆਪਣਾ ਮਤਲਬ ਕਾਫੀ ਤੱਕ ਕੰਮ ਜਿਹੜਾ ਰਸੋਈ ਸਫਾਈ ਦਾ ਸਾਰਾ ਡਨ ਹੋ ਗਿਆ ਜਮਾ, ਮੇਰੇ ਖਿਆਲ ਨਾਲ ਕੁਛ ਰਿਹਾ ਨੀ ਗਾ। ਸਾਡੇ ਸਿਰਫ ਪੱਖੇ ਸਾਫ਼ ਕਰਨ ਵਾਲੇ ਰਹਿ ਗਏ, ਤੇ ਪੱਖੇ ਲੱਗਦਾ ਡਰ, ਕਿਉਂਕਿ ਸਾਡੇ ਜ਼ਿਆਦਾ ਲਾਈਟ ਪਿੱਛੋਂ ਮਗਰੋਂ ਕਟਵਾ ਕੇ ਆ ਨਾ ਖੱਬੇ ਖੁੱਬੇ ਤੋਂ, ਤੇ ਫੇਰ ਪੱਖੇ ਸਾਫ਼ ਕਰਾਂਗੇ, ਡਰ ਲੱਗਦਾ। ਕਿਉਂਕਿ ਮੈਂ ਨਾ ਇੱਕ ਦਿਨ ਉਹਦੇ ਲੱਗ ਗਈ, ਮੈਂ ਸਾਡੇ ਇਨਵਰਟਰ ਤੇ ਮੈਂ ਕੱਪੜਾ ਮਾਰਨ ਲੱਗ ਗਈ, ਮੈਨੂੰ ਐਂ ਲੱਗਿਆ ਮੈਂ ਕਿਹਾ ਮਿੱਟੀ ਜਿਹੀ ਚੜੀ ਪਈ ਇਹਦੇ ਤੇ, ਤੇ ਮੇਰੇ ਹੱਥ ਗਿੱਲੇ ਸੀ ਕਿਉਂਕਿ ਮੈਂ ਪੋਚਾ ਲਾਉਂਦੀ ਲਾਉਂਦੀ ਕੱਪੜਾ ਸੁੱਕਾ ਮਾਰਿਆ ਸੀ, ਤੇ ਮੈਨੂੰ ਤਾਂ ਆਇਆ ਕਰੰਟ ਬੈਟਰੇ 'ਚੋਂ, ਤੇ ਮੈਂ ਤਾਂ ਮੁੜ ਕੇ ਅੱਜ ਹੱਥ ਲਾਉਣੀ ਆ ਇਨਵਰਟਰ ਨੂੰ, ਤੇ ਤਾਂ ਕਰਕੇ ਨਾ ਪੱਖਿਆਂ ਤੋਂ ਵੀ ਡਰ ਲੱਗਦਾ ਕਿਤੇ ਕਰੰਟ ਨਾ ਆ ਜੇ। ਤੇ ਐਂ ਜੀ ਸਾਫ਼ ਸਫਾਈਆਂ ਵਾਲਾ ਕੰਮ ਹੋ ਗਿਆ ਡਨ। ਮੈਨੂੰ ਪਤਾ ਵੇਲੇ ਕੁ ਵੇਲੇ ਲੱਗ ਕੇ ਨਾ ਐਂ ਸਾਫ਼ ਸਫਾਈਆਂ ਹੋਣਗੀਆਂ, ਕਿਉਂਕਿ ਜੇ ਆਪਾਂ ਐਂ ਕਹੀਏ ਵੀ ਘੰਟੇ 'ਚ ਹੋ ਜਾਊਗਾ ਕੰਮ, ਇਹ ਤਾਂ ਘੰਟੇ 'ਚ ਨਿਬੜਨ ਵਾਲਾ ਕੰਮ ਹੈ ਨਹੀਂ। ਤੇ ਆ ਪ੍ਰੀਤ ਨੇ ਨਾ ਬੀਬੀ ਵਾਲੀ ਪੇਟੀ ਚੋਂ ਸਿਰ ਤੇ ਚੜਾਉਣ ਵਾਸਤੇ, ਜਿਵੇਂ ਸਿਰ ਵਗੈਰਾ ਦੁਖਦਾ, ਪੱਟੀ ਪੱਛ ਹੁੰਦੀ ਹੈ,
ਜਾਂ ਫਿਰ ਫੇਸ ਵਾਸ਼ ਕਰਨ ਵਾਸਤੇ।
ਹਾਂ, ਜਾਂ ਜਿਵੇਂ ਫੇਸ ਵਾਸ਼ ਕਰਦੇ ਆ ਆਪਾਂ ਤਾਂ ਰੋਜ਼ ਹੀ ਫੇਸ ਵਾਸ਼ ਕਰਦੇ ਹਨਾ ਜੀ।
ਹੂੰ।
ਤੇ ਹਜੇ ਸਾਡਾ ਦਾਲ ਸਬਜ਼ੀ ਦੀ ਕੋਈ ਤਿਆਰੀ ਨਹੀਂ, ਦਾਲ ਸਬਜ਼ੀ ਦੀ ਤਿਆਰੀ ਕਰਦੇ ਆ। ਕਿਹੜਾ ਮੈਂ ਮਸ਼ੀਨ 'ਚ ਸਾਫ਼ ਪਾਣੀ ਪਾ ਕੇ ਨਾ ਸਾਫ਼ ਉਹਨੂੰ ਕਰਦੀ ਹਾਂ। ਵੈਸੇ ਮੈਲ ਤਾਂ ਹੈ ਨਹੀਂ, ਸਰਫ ਜੀ ਨਿਕਲੀ ਜਾਂਦੀ ਹੈ।
ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ।
हाँ हम्म
ਤੂੰ ਆਉਣਾ ਵੀਡੀਓ 'ਚ? ਚਲੋ ਜੀ, ਆਪਾਂ ਹਜੇ ਐਂਡ ਨਹੀਂ ਕਰਦੇ ਜਸ਼ਨ ਨਾਲ। ਤੇ ਬਾਕੀ ਜਸ਼ਨ ਆਪਣਾ ਨਹਾ ਲਿਆ ਤੇ ਪ੍ਰੀਤ ਆਪਣੀ ਨਹਾਈ ਜਾਂਦੀ ਹੈ। ਤੇ ਮੈਂ ਤਾਂ ਆਪਦਾ ਪੈਣ ਵੇਲੇ ਨਹਾਉਂਗੀ, ਸਾਰਾ ਕੰਮ ਫਤਿਹ ਕਰਕੇ ਏ ਟੂ ਜ਼ੈਡ, ਰੋਟੀ ਖਾ ਕੇ, ਭਾਂਡੇ ਚੱਕ ਕੇ, ਦੁੱਧ ਬਾਅਦ ਸਾਂਭਾ ਸਫਾਈ ਕਰਕੇ ਫਿਰ ਇਹ ਤੋਂ ਬਾਅਦ ਨਹਾਉਂਗੀ ਮੈਂ। ਤੇ ਮੈਂ ਪਹਿਲਾਂ ਨਹੀਂ ਨਹਾਉਂਦੀ, ਕਿਉਂਕਿ ਫਿਰ ਮੈਨੂੰ ਪਤਾ ਹੁਣ ਨਾਲ ਹੀ ਫਿਰ ਮੈਨੂੰ ਪੈਣ ਵੇਲੇ ਆਦਤ ਆ ਕੱਪੜੇ ਬਦਲ ਕੇ ਪੈਣ ਦੀ, ਤੇ ਫਿਰ ਮੈਨੂੰ ਪਤਾ ਫਿਰ ਨਹਾਉਣਾ ਫੇਰ ਪਊਗਾ, ਕਿਉਂਕਿ ਹੁਣ ਘੰਟੇ ਪਿੱਛੇ ਕੀ ਫੇਰ ਦੁਬਾਰਾ ਤੋਂ ਨਹਾਉਂਗੀ ਹਨਾ। ਐਨੀ ਕੁ ਤਾਂ ਸਮੈਲ ਰਹਿਣ ਦੇਗੇ ਹਨਾ ਆਪਾਂ, ਸੋਹਣੀ ਸੋਹਣੀ ਸਮੈਲ ਜੀ ਆਊਗੀ, ਮਾੜੀ ਜਿਹੀ ਸਰਫ ਜੀ ਹੋਵੇ, ਜ਼ਿਆਦਾ ਨਹੀਂ, ਜ਼ਿਆਦਾ ਰੱਖੇ ਤਾਂ ਫਿਰ ਆਕੜ ਜਿਹੇ ਜਾਂਦੇ ਲੀੜੇ। ਮਾੜੀ ਮਾੜੀ ਜਿਹੀ ਸਮੈਲ ਬਹੁਤ ਸੋਹਣੀ ਆਉਂਦੀ। ਤੇ ਲਓ ਜੀ, ਹੁਣ ਮੈਂ ਨਾ ਕਮਰਾ ਤੁਹਾਨੂੰ ਹੁਣ ਨਹੀਂ ਦਿਖਾਉਂਦੀ ਸਾਰਿਆਂ ਨੂੰ, ਕਮਰਾ ਆਪਾਂ ਦਿਖਾਵਾਂਗੇ ਸਵੇਰੇ, ਕਿਉਂਕਿ ਸਵੇਰ ਨੂੰ ਮੈਨੂੰ ਪਤਾ ਛਾੜ ਸੁੱਕ ਜਾਣਗੇ, ਛਾੜ ਸੁੱਕੇ ਬਾਅਦ ਤੇ ਫਿਰ ਆਪਾਂ ਛਾੜ ਚੜਾ ਕੇ ਪੇਟੀਆਂ ਦੇ, ਉਹ ਮੇਰੇ ਵਾਲੀ ਪੇਟੀ ਦੇ ਛਾੜ ਦੇ ਨਾ ਜਿੱਪ ਤੋੜਤੀ ਜਵਾਕਾਂ ਨੇ, ਫਿਰ ਉਹ ਠੀਕ ਕਰਾ ਕੇ ਲਿਆਉਂਗੀ ਕੱਲ੍ਹ ਨੂੰ। ਫੇਰ ਇਹ ਤੋਂ ਬਾਅਦ ਕਮਰਾ ਦਿਖਾਵਾਂਗੇ ਵੀ ਕਿਵੇਂ ਬਣ ਗਿਆ। ਤੇ ਹੋ ਸਕਦਾ ਅਸੀਂ ਕੱਲ੍ਹ ਨੂੰ ਪੱਖੇ ਵਗੈਰਾ ਸਾਫ਼ ਕਰ ਦਈਏ, ਮੈਂ ਹੀ ਹੋਊਂਗੀ ਘਰੇ, ਜਵਾਕ ਤਾਂ ਸਕੂਲ ਜਾਣਗੇ। ਤੇ ਭਾਂਡੇ ਮਾਂਜ ਲਏ ਤੇ ਦੋ ਦੇਗਾਂ ਤਾਂ ਇਹ ਤੋਂ ਪਹਿਲਾਂ ਤੱਤੀਆਂ ਕਰ ਲਈਆਂ ਪਾਣੀ ਦੀਆਂ। ਤੇ ਆਹ ਹੁਣ ਮੇਰਾ ਪਾਣੀ ਵੀ ਦੇਖੋ ਭਾਫਾਂ ਨਿਕਲੀ ਜਾਂਦੀਆਂ, ਤੱਤਾ ਹੋ ਰਿਹਾ। ਤੇ ਮੈਂ ਤਾਂ ਨਾ ਜਿਹੜੇ ਪਾਟੇ ਪੁਰਾਣੇ ਲੀੜੇ ਨਿਕਲੇ ਸੀਗੇ, ਕਾਗਜ਼ ਨਿਕਲੇ ਸੀ, ਜਵਾਕਾਂ ਨੇ ਇੰਨੇ ਜ਼ਿਆਦਾ ਖਿਲਾਰੇ ਸੀ, ਸਾਰੇ ਲਾਤੇ ਚੁੱਲ੍ਹੇ 'ਚ, ਚੁੱਲ੍ਹੇ 'ਚ ਲਾ ਕੇ ਸਾਰੇ, ਤੇ ਆਪਣਾ ਹੋ ਗਿਆ ਪਾਣੀ ਤੱਤਾ। ਤੇ
ਸਾਰੇ ਨਹੀਂ ਲਾਏ ਅੰਮੀ, ਇੱਧਰ ਦੇਖ,
ਕਿਹੜੇ?
ਦਸ ਸੀਟਰ ਹੀ ਪਈ ਹੈ।
ਹਾਂ ਉਹ ਤਾਂ ਕੋਈ ਗੱਲ ਨਹੀਂ, ਹਾਂ ਤਾਂ ਮੈਂ ਜਾਣ ਕੇ ਬਚਾ ਕੇ ਰੱਖਿਆ ਬੋਤਲ ਵਾਲਾ। ਵੀ ਤੂੰ ਲੀਲੀ ਬਾਲਟੀ ਤੇਰੇ ਕੋਲੇ ਹੈ? ਮੈਂ ਮਸ਼ੀਨ 'ਚ ਪਾਣੀ ਪਾਉਣਾ ਸੀ, ਪੀਤੂ ਲੈ ਗਿਆ ਆਪਣਾ, ਚੱਲ ਫੇਰ ਪਾ ਦਾਂਗੇ ਮਸ਼ੀਨ 'ਚ ਪਾਣੀ। ਤੇ ਹੁਣ ਅਸੀਂ ਕੋਈ ਦਾਲ ਦਾ ਵਿਚਾਰ ਬਣਾਉਣੀ ਹੈ। ਤੇ ਮੈਂ ਝਾੜੂ ਵੀ ਨਹੀਂ ਮਾਰਿਆ, ਉਵੇਂ ਹੀ ਪਿਆ, ਕਿਉਂਕਿ ਝਾੜੂ ਮੈਂ ਇਸ ਕਰਕੇ ਨਹੀਂ ਮਾਰਿਆ, ਮੈਂ ਕਿਹਾ ਮਾੜਾ ਹੁੰਦਾ ਹਨਾ, ਇੱਕ ਦਿਨ ਚੱਲ ਖਲਿਆਰਾ ਸਹੀ, ਫੇਰ ਕਿੱਡੀ ਗੱਲ ਆ। ਆ ਵੀ ਮੈਂ ਧੋਤੀ ਸੀ ਥੋੜੇ ਦਿਨ ਹੋ ਗਏ, ਤੇ ਇਹਨੂੰ ਵੀ ਨਹੀਂ ਆਪਾਂ ਧੋਂਦੇ, ਇਹਨੂੰ ਹਜੇ ਅਸੀਂ ਠਹਿਰ ਕੇ ਨਾ ਮੈਂ ਪ੍ਰੈਸ ਵਾਲੇ ਮੇਜ਼ ਤੇ ਵਿਛਾ ਦੂੰਗੀ, ਹੁਣ ਟਾਈਮ ਹੈ ਨਹੀਂ ਕਿਉਂਕਿ ਦਾਲ ਸਬਜ਼ੀ ਦਾ ਕਰਦੇ ਹੁਣ ਆਪਾਂ, ਲੇਟ ਹੋ ਗਏ।
ਅੰਮਾ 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 ਅੰਮਾ।
ਤੇ ਬਸ ਜੀ ਇੰਨੀ ਕੁ ਸਾਫ ਸਫਾਈ ਹੈ ਨਾ ਦੀਵਾਲੀ ਦੀ ਆਪਣੀ, ਤੇ ਫਾਈਨਲੀ ਬਸ ਨਿਬੜ ਹੀ ਗਿਆ ਕੰਮ ਅੱਜ ਆਪਣਾ ਸਫਾਈ ਵਾਲਾ।
ਮੰਮੀ, ਜਦੋਂ ਵੀ ਕੋਈ ਫੈਸਟੀਵਲ ਆਉਂਦਾ ਹੈ, ਚਾਹੇ ਕੋਈ ਵੀ ਕੰਟਰੀ ਹੋਵੇ, ਹਮੇਸ਼ਾ ਕੋਈ ਹਮੇਸ਼ਾ ਸਾਰੇ ਸਾਫ ਸਫਾਈ ਕਰਦੇ ਆ।
ਤੇ ਹਾਂ ਹਾਂ ਇਹ ਹੁੰਦਾ ਊਂ ਵਧੀਆ ਪਤਾ ਹਨਾ, ਤਿਉਹਾਰ ਹੁੰਦਾ ਤੇ ਸਾਫ ਸਫਾਈ ਹੋ ਜਾਂਦੀ ਬਹਾਨੇ ਨਾਲ, ਕਿ ਨਹੀਂ?
ਇਹ ਰਿਵਾਜ ਹੈ।
ਨਹੀਂ, ਸਾਫ ਸਫਾਈ ਜੀ ਹੋ ਜਾਂਦੀ ਬਹਾਨੇ ਨਾਲ, ਵਧੀਆ ਕਚਰਾ ਨਿਕਲ ਜਾਂਦਾ ਕਮਰਿਆਂ 'ਚੋਂ। ਤੇ ਸਾਡੇ ਉਹ ਕਮਰੇ 'ਚ ਬਹੁਤ ਜ਼ਿਆਦਾ ਸੀਗਾ, ਵੈਸੇ ਐ ਤਾਂ ਕਾਗਜ਼ ਇਹ ਸਾਰੇ ਕਮਰਿਆਂ 'ਚ ਹੀ ਕੱਟ ਦਿੰਦੇ।
ਦਿਖਾਉਣਾ ਨਹੀਂ।
ਤੇ ਕਮਰਾ ਆਪਾਂ ਦਿਖਾਵਾਂਗੇ ਕੱਲ੍ਹ ਨੂੰ ਛਾੜ ਛੂੜ ਚੜਾ ਕੇ ਤੋਂ ਬਾਅਦ। ਤੇ ਕੱਲ੍ਹ ਨੂੰ ਮੈਂ ਪੱਖੇ ਵੀ ਸਾਫ਼ ਕਰ ਦੂੰਗੀ, ਲਾਈਟ ਬੰਦ ਕਰਵਾ ਲਾਂਗੇ ਕਿਸੇ ਤੋਂ ਪਿੱਛੋਂ ਬੈਕ ਮਗਰੋਂ ਖੰਭੇ ਤੋਂ, ਫਿਰ ਆਪਾਂ ਪੱਖੇ ਸਾਰੇ ਸਾਫ਼ ਕਰ ਲਾਂਗੇ।
ਤੇ ਜਸਨਾ ਨਹਾ ਲਿਆ, ਪ੍ਰੀਤ ਨਹਾਈ ਜਾਂਦੀ ਹੈ, ਮੇਰਾ ਪਾਣੀ ਗਰਮ ਹੋਈ ਜਾਂਦਾ। ਬਸ ਹੁਣ ਮੈਂ ਗੈਸ ਕੱਢਦੀ, ਬਾਹਰ ਕੱਢ ਕੇ ਸਬਜ਼ੀ ਬਣਾਉਣੀ ਹੈ ਤੇ ਬਸ ਆਹੀ ਕੰਮ ਧੰਦੇ ਆ ਜੀ। ਤੇ ਚਲੋ ਵਧੀਆ ਹੋ ਗਿਆ ਨਾ, ਕੰਮ ਫਤਿਹ ਹੋ ਗਿਆ ਆਪਣਾ। ਚਲੋ ਫਿਰ ਮਿਲਦੇ। ਲਓ ਜੀ, ਹੁਣ ਲੱਗਿਆ ਆਪਣਾ ਟਾਈਮ ਸਬਜ਼ੀ ਦਾਲ ਬਣਾਉਣ ਦਾ। ਕੀ ਟਾਈਮ ਹੋ ਗਿਆ ਪੁੱਤ?
अम्मी खीरा
ਛੇ ਤੇਤੀ।
ਹੈ ਹੀ ਨਹੀਂ, ਹੈ ਹੀ ਨਹੀਂ ਗਾ।
ਗੰਡੇ।
ਗੰਢੇ ਚੀਰ ਲਾ, ਕੌੜੇ ਆ ਗੰਢੇ। ਚੀਰ ਲਾ, ਮੂੰਗੀ ਦਾਲ ਨਾਲ ਸਵਾਦ ਲੱਗਣਗੇ, ਦੋ ਚੀਰ ਲਾ ਵੱਡੇ ਵੱਡੇ। ਤੇ ਲਓ ਜੀ, ਆਪਾਂ ਬਣਾਉਣੇ ਦਾਲ ਅੱਜ, ਥੋੜੇ ਲੇਟ ਹੋ ਗਏ। ਤੇ ਚਲੋ ਕੰਮ ਹਨਾ ਹੁੰਦਾ ਜਦੋਂ ਖਿੱਚਦਾ ਹੋ ਹੀ ਜਾਂਦਾ ਇੱਕ ਅੱਧੇ ਦਿਨ। ਤੇ ਪਰ ਇੱਕ ਚੀਜ਼ ਹੈ ਹਨਾ ਵੀ ਇਹ ਜਵਾਕੜੀਆਂ ਨਾ, ਚਲੋ ਧੀਆਂ ਰੱਬ ਨੇ ਦੇ ਦਿੱਤੀਆਂ, ਕੋਈ ਗੱਲ ਨਹੀਂ, ਪਰ ਇੰਨਾ ਜ਼ਿਆਦਾ ਸਹਾਰਾ ਲਵਾਉਂਦੀਆਂ ਵੀ ਜਦੋਂ ਇਹ ਛੋਟੇ ਸੀ ਨਾ, ਇਹਨਾਂ ਦੇ ਮਤਲਬ ਛੋਟੇ ਸੀ, ਮੈਂ ਇਕੱਲੀ ਕਰਦੀ ਸਾਫ ਸਫਾਈ, ਮੈਂ ਥੱਕ ਜਾਂਦੀ, ਮੈਂ ਹੰਭ ਜਾਂਦੀ ਆਹ ਸੀ।
ਕਾਚੂ ਕਾਚੂ
ਤੇ ਹਾਂ ਬਈ ਪੀੜੀ ਲੈ ਕੇ ਬਹਿ ਜਾ, ਬਹਿ ਜਾ। ਤੇ ਉਦੋਂ ਮੈਨੂੰ ਹਨਾ ਇਕੱਲੀ ਨੂੰ ਕਰਨਾ ਪੈਂਦਾ ਸਾਰਾ ਕੰਮ ਧੰਦਾ। ਕੰਮ ਤਾਂ ਵੈਸੇ ਉਦੋਂ ਵੀ ਇਹ ਸੀਗਾ ਤੇ ਸਾਰਾ ਸਾਫ ਸਫਾਈ ਦਾ ਆਪ ਕਰਨਾ। ਹੁਣ ਅੱਜ ਮਿੰਟਾਂ 'ਚ ਕਮਰਾ ਸੈੱਟ ਹੋ ਗਿਆ, ਪਤਾ ਹੀ ਨਹੀਂ ਲੱਗਿਆ, ਕਿਉਂਕਿ ਲੱਗ ਲਗਾ ਕੇ ਨਾਲ ਕਹਿੰਦੇ ਹੁੰਦੇ ਆ ਬੱਚਾ ਬਹੁਤ ਸਹਾਰਾ ਲਾਉਂਦਾ। ਤੇ ਸਿਆਣਿਆਂ ਦੀਆਂ ਗੱਲਾਂ ਸੱਚ ਹੈ ਹਨਾ, ਜਿਹੜੀਆਂ ਸਿਆਣੇ ਗੱਲਾਂ ਕਹਿੰਦੇ ਸੀ। ਤੇ ਵੀ ਕਹਿੰਦੇ ਹੁੰਦੇ ਜੇ ਧੀਆਂ ਹੁੰਦੀਆਂ ਜਿਹੜੀਆਂ ਹਨਾ, ਤੇ ਜਦੋਂ ਮੁਟਿਆਰਾਂ ਹੋ ਜਾਂਦੀਆਂ, ਵੱਡੀਆਂ ਹੋ ਜਾਂਦੀਆਂ, ਤੇ ਮਾਂ ਨਾਲ ਬਹੁਤ ਜ਼ਿਆਦਾ ਸਹਾਰਾ ਲਵਾਉਂਦੀਆਂ, ਹੱਥ ਉਹ ਕਰਦੀਆਂ, ਹਰੇਕ ਕੰਮ 'ਚ ਹੱਥ ਵਟਾਉਂਦੀਆਂ, ਹਰੇਕ ਕੰਮ ਕਰਾਉਂਦੀਆਂ। ਤੇ ਜੇ ਕਹਿੰਦੇ ਹੁੰਦੇ ਆ ਵੀ ਪੁੱਤ ਹੋਵੇ ਹਨਾ, ਤੇ ਉਹ ਗੱਭਰੂ ਹੋ ਕੇ ਤੇ ਪਿਓ ਨਾਲ ਪੂਰਾ ਖੇਤੀਬਾੜੀ 'ਚ ਹੱਥ ਵਟਾਉਂਦਾ ਹਨਾ। ਤੇ ਅੱਜ ਮੈਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਹਨਾ, ਕਹਿੰਦੇ ਹੁੰਦੇ ਜਦੋਂ ਜਵਾਕ ਵੱਡੇ ਹੋ ਜਾਣ, ਧੀਆਂ ਮਾਂ ਨਾਲ ਬਹੁਤ ਜ਼ਿਆਦਾ ਹੱਥ ਵਟਾਉਂਦੀਆਂ ਹਰੇਕ ਕੰਮ 'ਚ। ਤੇ ਅੱਜ ਮੈਨੂੰ ਪਤਾ ਨਹੀਂ ਲੱਗਿਆ ਨਾ ਸਫਾਈ ਕਦੋਂ ਹੋ ਗਈ, ਕਦੋਂ ਨਹੀਂ ਹੋਈ, ਮਿੰਟ ਲੱਗਿਆ ਕੋਈ ਪਤਾ ਲੱਗਿਆ। ਤੇ ਚੱਲ ਆਏ ਹੁਣ ਮੈਂ ਪੈਣ ਵੇਲੇ ਨਹਾ ਲੂੰਗੀ, ਚੱਲ ਜਵਾਕ ਨਹਾ ਲਏ ਦੋਨੇ, ਪ੍ਰੀਤ ਨੇ ਵੀ ਸਿਰ ਧੋਤਾ ਤੇ ਜਸ਼ਨ ਨੇ ਵੀ। ਤੇ ਮੈਂ ਅੱਜ ਪੈਣ ਵੇਲੇ ਮੇਰਾ ਪਾਣੀ ਫੁੱਲ ਗਰਮ ਹੋਇਆ ਪਿਆ, ਦੇਗ ਭਰੀ ਪਈ ਹੈ, ਤੇ ਬਸ ਨਹਾ ਕੇ ਪੈ ਜਾਂਗੀ, ਕਰਨਾ ਕੀ ਅਸੀਂ। ਤੇ ਬਾਕੀ ਸਾਰਾ ਬਹੁਤ ਹੁੰਦਾ ਜੀ। ਤੇ ਜਿਉਂਦੀਆਂ ਵਸਦੀਆਂ ਰਹਿਣ, ਮੈਂ ਤਾਂ ਕਹਿੰਦੀ ਜਵਾਕੜੀਆਂ ਹਨਾ। ਤੇ ਇਹ ਵੀ ਪੁੱਤ ਆ ਮੇਰੇ ਤਾਂ, ਇਹੀ ਧੀਆਂ ਹੈਗੀਆਂ। ਤੇ ਪਰ ਮਦਦ ਬਹੁਤ ਜ਼ਿਆਦਾ ਕੰਮ ਦੀ ਕਰਾਉਂਦੀਆਂ ਇਹ। ਘਰੇ ਵੀ ਕੋਈ ਵੀ ਕੰਮ ਹੈ, ਜੇ ਮੈਂ ਕਹਿੰਦਾ ਪੁੱਤ ਆਹ ਕਰ ਲਓ, ਤੇ ਕਰ ਦਿੰਦੀਆਂ ਵੈਸੇ। ਤੇ ਜੇ ਮੈਨੂੰ ਐਂ ਹੋਵੇ, ਮੇਰਾ ਆਪਦਾ ਹੀ ਐਂ ਇਰਾਦਾ ਹੋਵੇ ਵੀ ਮੈਂ ਇਹਨਾਂ ਨੂੰ ਨਹੀਂ ਕੰਮ ਕਹਿਣਾ, ਮੈਂ ਆਪ ਹੀ ਕਰਨਾ ਨਾ, ਵੀ ਚੱਲ ਜੇ ਪਈਆਂ ਤਾਂ ਪਈਆਂ ਰਹਿਣ ਦੇ, ਜੇ ਖੇਡਦੀਆਂ ਤਾਂ ਖੇਡ ਲੈਣ ਦੇ, ਜੇ ਕੰਮ ਹੈ ਸਕੂਲ ਦਾ ਤਾਂ ਉਹ ਕਰ ਲੈਣ ਦੇ, ਫਿਰ ਮੈਂ ਆਪ ਹੀ ਲੱਗੀ ਰਹਿੰਦੀ ਹੁੰਦੀ ਚੁੱਪ ਜੇ ਕਰਕੇ। ਤੇ ਚਲੋ ਜੀ, ਵੀਡੀਓ ਲੌਂਗ ਵਾਲੀ ਹੋ ਜੂਗੀ, ਤੇ ਇੱਥੇ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਤੇ ਜਦੋਂ ਮੈਂ ਐਂਡ ਦਾ ਨਾਂ ਲੈ ਦਿੰਦੀ, ਮੇਰੀ ਕੁੜੀ ਛੋਟੀ ਐ ਝਾਕਦੀ ਹੈ ਵੀ ਮੈਂ ਵੀਡੀਓ 'ਚ ਆਉਣਾ ਗਾ ਤੇ ਮੈਂ ਗੰਢੇ ਚੀਰੀ ਜਾਂਦੀ ਹਾਂ। ਤੇ ਆਊਗੀ ਜ਼ਰੂਰ ਇਹ, ਮੈਨੂੰ ਪਤਾ। ਨਾਲੇ ਮੈਂ ਬੋਲ ਨਹੀਂ ਮਾਰਿਆ ਤੁਹਾਡੇ ਸਾਹਮਣੇ। ਆ ਆ ਗਿਆ ਆਪਣਾ ਇੱਕ ਗੰਢਾ ਰਹਿ ਗਿਆ।
ਬਦਾਮ ਰਹਿ ਗਏ, ਬਦਾਮ।
ਹਾਂ, ਬਦਾਮ ਪਏ ਭਿਉਣ ਵਾਲੇ, ਪ੍ਰੀਤ ਭਿਉਂ ਦੂਗੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ
ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਹਾਂ,
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
ਬਾਏ ਬਾਏ ਜੀ।